Merrige vlog. ਨਿੰਮੋ, ਨੀਂਦ ਆ ਰਹੀ ਹੈ? ਹੈਲੋ ਜੀ ਦੋਸਤੋ, ਅੱਜ ਆਪਾਂ ਆ ਗਏ ਹਾਂ ਮੈਰਿਜ ਤੇ। ਦੋ ਤਿੰਨ ਦਿਨ ਹੋ ਗਏ ਵਲੌਗ ਵਿੱਚ ਤੁਹਾਨੂੰ ਮੈਂ ਦੱਸਦੀ ਸੀ ਕਿ ਅਸੀਂ ਮੈਰਿਜ ਤੇ ਜਾਣਾ ਆ, ਤੇ ਅੱਜ ਹੀ ਅਸੀਂ ਆ ਗਏ ਹਾਂ ਮੈਰਿਜ ਤੇ। ਤੇ ਮੇਰੀ ਫਰੈਂਡ ਦੀ ਮੈਰਿਜ ਸੀ ਤੇ ਅਸੀਂ ਹੁਣੇ ਹੁਣੇ ਪਹੁੰਚੇ ਹਾਂ। ਤੇ ਵਲੌਗ ਮੈਂ ਜਿਹੜਾ ਸਟਾਰਟ ਤੇ ਵਲੌਗ ਮੈਂ ਜਿਹੜਾ ਸਟਾਰਟ ਕੀਤਾ, ਸਿੱਧਾ ਮੈਰਿਜ ਤੋਂ ਹੀ ਕੀਤਾ। ਜਦੋਂ ਅਸੀਂ ਰੈਡੀ ਵਗੈਰਾ ਹੋਏ ਆ, ਉਦੋਂ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਸੀ, ਕਿਉਂਕਿ ਅਸੀਂ ਪਹਿਲਾਂ ਹੀ ਬਹੁਤ ਜ਼ਿਆਦਾ ਲੇਟ ਹੋ ਚੁੱਕੇ ਸੀਗੇ। ਅਤੇ ਬਸ ਜਦੋਂ ਨਿਮਰ ਦੇ ਪਾਪਾ ਆਏ, ਉਸ ਤੋਂ ਬਾਅਦ ਅਸੀਂ ਰੈਡੀ ਹੋ ਕੇ ਸਿੱਧਾ ਅਸੀਂ ਜਿਹੜਾ ਮੈਂ ਵਲੌਗ ਸਟਾਰਟ ਕਰ ਰਹੀ ਹਾਂ, ਇੱਥੇ ਰਿਜ਼ੋਰਟ ਤੋਂ ਹੀ ਕਰ ਰਹੀ ਹਾਂ। ਅਤੇ ਇੱਥੇ ਅਸੀਂ ਕੁਛ ਖਾਧਾ ਪੀਤਾ, ਉਸ ਤੋਂ ਬਾਅਦ ਅਸੀਂ ਬੈਠ ਕੇ ਸੀ ਜਾ ਕੇ, ਅਤੇ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜਾ ਰਿਜ਼ੋਰਟ ਰਿਜ਼ੋਰਟ ਸੀਗਾ ਅਤੇ ਬਹੁਤ ਹੀ ਵਧੀਆ ਜਿਹੜਾ ਅਰੇਂਜਮੈਂਟ ਕੀਤਾ ਗਿਆ ਸੀਗਾ। ਜਿੱਦਾਂ ਤੁਸੀਂ ਦੇਖ ਰਹੇ ਹੋ, ਡੈਕੋਰੇਸ਼ਨ ਵਗੈਰਾ ਇੰਨੀ ਹਾਈ ਸੀਗੀ।
ਅਤੇ ਇੱਥੇ ਮੇਰੀ ਫਰੈਂਡ ਹੋਣੀ ਆਨੰਦ ਕਾਰਜ ਤੋਂ ਬਾਅਦ ਮਤਲਬ ਆ ਗਏ ਸੀਗੇ ਰਿਜ਼ੋਰਟ ਦੇ ਵਿੱਚ, ਅਤੇ ਅਸੀਂ ਉੱਥੇ ਸੋਚਿਆ ਸੀ ਅਸੀਂ ਇੱਥੇ ਮਿਲ ਲੈਂਦੇ ਹਾਂ, ਕਿਉਂਕਿ ਉਸ ਤੋਂ ਬਾਅਦ ਜਦੋਂ ਸਟੇਜ 'ਤੇ ਬੈਠ ਗਏ ਜਿੱਥੇ ਸ਼ਗਨ ਪੈਂਦਾ ਆ, ਉਸ ਤੋਂ ਬਾਅਦ ਮਤਲਬ ਕੋਈ ਗੱਲਬਾਤ ਨਹੀਂ ਹੋਣੀ, ਅਤੇ ਅਸੀਂ ਨੀਚੇ ਹੀ ਉਹਨੂੰ ਮਿਲ ਲਏ ਸੀਗੇ। ਉਸ ਤੋਂ ਬਾਅਦ ਜਦੋਂ ਸ਼ਗਨ ਪਾਉਣ ਗਏ ਸੀ, ਉਦੋਂ ਅਸੀਂ ਉਹਨੂੰ ਇੱਕ ਵਾਰੀ ਮਿਲ ਆਏ ਸੀਗੇ। ਬਹੁਤ ਜ਼ਿਆਦਾ ਇੰਜੋਏ ਕੀਤਾ ਮੈਰਿਜ ਦੇ ਵਿੱਚ ਵਿੱਚ ਅਤੇ ਉਹਦੇ ਮੰਮੀ ਡੈਡੀ ਵੀ ਸਾਨੂੰ ਮਿਲੇ ਬਹੁਤ। ਹਾਂ, ਨਹੀਂ ਲੈਣਾ ਇਹ ਨਹੀਂ ਲੈਣਾ, ਪਾਪਾ ਲੈ ਆਣਗੇ ਹੋਰ। ਲੋ ਜੀ, ਹੁਣ ਕਰ ਲਈ ਸੀ ਆਪਾਂ ਘਰ ਵਾਪਸੀ ਅਤੇ ਅਸੀਂ ਘਰ ਪਹੁੰਚਣ ਹੀ ਵਾਲੇ ਸੀ, ਅਤੇ ਛੋਟਾ ਜਿਹਾ ਵਲੋਗ ਤੁਹਾਡੇ ਨਾਲ ਵਿਆਹ ਦਾ ਜਿਹੜਾ ਮੈਂ ਸ਼ੇਅਰ ਕੀਤਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਮੇਰੀ ਪਿਆਰੀ ਜੀ YouTube family? ਅਤੇ ਆਪਾਂ ਹੁਣ ਵਿਆਹ ਤੇ ਜਾ ਆਏ ਹਾਂ ਅਤੇ ਹੁਣ ਸ਼ਾਮ ਦਾ ਟਾਈਮ ਹੋ ਚੁੱਕਿਆ ਆ, ਅਤੇ ਅਸੀਂ ਸਾਢੇ ਕੁ ਚਾਰ ਵਜੇ ਤੱਕ ਜਿਹੜਾ ਵਾਪਿਸ ਆ ਗਏ ਸੀਗੇ ਅਤੇ ਆ ਕੇ ਉੱਥੋਂ ਚੇਂਜ ਵਗੈਰਾ ਕਰ ਲਿਆ ਆ, ਅਤੇ ਉੱਥੇ ਮੈਂ ਥੋੜ੍ਹੇ ਬਹੁਤ ਵੀਡੀਓ ਜਿਹੜੀਆਂ ਬਣਾਈਆਂ ਸੀ ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਆ। ਜ਼ਿਆਦਾ ਮੈਂ ਵਲੋਗ ਉੱਥੇ ਨਹੀਂ ਬਣਾ ਸਕੀ, ਅਤੇ ਬਸ ਹੁਣ ਆ ਕੇ ਅਸੀਂ ਚੇਂਜ ਹੀ ਕਰਿਆ ਅਤੇ ਹੁਣ ਮੈਂ ਰੋਟੀ ਸਬਜ਼ੀ ਦੀ ਜਿਹੜੀ ਤਿਆਰੀ ਕਰਦੀ ਹਾਂ।
ਤੇ ਇੰਨਾ ਕੁ ਵਲੋਗ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਸਿਰਫ ਮੈਰਿਜ ਦਾ, ਕਿਉਂਕਿ ਜਦੋਂ ਆਪਾਂ ਤਿਆਰ ਹੋ ਰਹੇ ਸੀ ਉਸ ਟਾਈਮ ਵੀ ਮੈਂ ਵੀਡੀਓ ਨਹੀਂ ਬਣਾ ਸਕੀ, ਕਿਉਂਕਿ ਉਦੋਂ ਵੀ ਅਸੀਂ ਲੇਟ ਸੀਗੇ। ਅਤੇ ਮੈਂ ਸੋਚਿਆ ਚਲੋ ਫਟਾਫਟ ਜਿਹੜਾ ਤਿਆਰ ਹੋ ਕੇ ਉਸ ਤੋਂ ਬਾਅਦ ਹੀ ਜਿਹੜਾ ਉੱਥੇ ਜਾ ਕੇ ਜਿਹੜਾ ਵਲੋਗ ਮੈਂ ਬਣਾਉਂਗੀ, ਅਤੇ ਉਹ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਆ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜਾ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਹੋਊਗਾ, ਪਲੀਜ਼ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜਾ ਮੇਰਾ ਵਲੋਗ ਕਿਵੇਂ ਲੱਗਾ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਮੈਂ ਹਰ ਵਾਰੀ ਤੁਹਾਨੂੰ ਕਹਿੰਦੀ ਹੁੰਦੀ ਹਾਂ, ਜਦੋਂ ਵੀ ਮੈਂ ਕੋਈ ਵੀ ਵਲੋਗ ਪਾਉਂਦੀ ਹਾਂ, ਹਰ ਵਲੋਗ 'ਚ ਤੁਹਾਡੇ ਅੱਗੇ ਰਿਕੁਐਸਟ ਕਰਦੀ ਹੁੰਦੀ ਹਾਂ ਕਿ ਤੁਸੀਂ ਜਦੋਂ ਮੇਰੇ ਪੈ ਚੈਨਲ 'ਤੇ ਪਹਿਲੀ ਵਾਰੀ ਆਉਂਦੇ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਨਾਲ ਹੀ ਮੈਨੂੰ ਜਿਹੜਾ ਪਤਾ ਲੱਗਦਾ ਕਿ ਤੁਸੀਂ ਮੇਰੇ ਜਿਹੜੇ ਵਲੋਗ ਦੇਖ ਰਹੇ ਹੋ। ਅਤੇ ਜਿਹੜੇ ਭੈਣ ਭਰਾ ਮੇਰੇ ਮੈਨੂੰ ਕਮੈਂਟ ਕਰਦੇ ਆ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਦੇ ਹੋ ਕਿ ਤੁਹਾਨੂੰ ਮੇਰਾ ਵਲੋਗ ਜਿਹੜਾ ਕਿਵੇਂ ਦਾ ਲੱਗਦਾ। ਜਦੋਂ ਤੁਸੀਂ ਲਿਖਦੇ ਹੋ ਨਾ ਕਿ ਨਾਈਸ ਵਲੋਗ, ਨਾਈਸ ਵਲੋਗ ਜਾਂ ਕੁਛ ਵੀ ਐਵੇਂ ਦੀ ਚੀਜ਼ ਲਿਖਦੇ ਹੋ, ਮੈਨੂੰ ਇੰਨਾ ਵਧੀਆ ਲੱਗਦਾ। ਸਭ ਤੋਂ ਪਹਿਲਾਂ ਮੈਂ ਜਿਹੜਾ ਆਪਣਾ ਸਟੂਡੀਓ ਖੋਲ੍ਹ ਕੇ ਦੇਖਦੀ ਹਾਂ ਅਤੇ ਮੈਂ ਕਮੈਂਟਾਂ ਦੀ ਉਡੀਕ ਕਰਦੀ ਹੁੰਦੀ ਹਾਂ ਕਿ ਤੁਹਾਡੇ ਕਮੈਂਟ ਆਉਣਗੇ, ਅਤੇ ਮੈਨੂੰ ਥੋੜ੍ਹੀ ਐਕਸਾਈਟਮੈਂਟ ਹੁੰਦੀ ਹੈ ਕਿ ਦੇਖਾਂ ਮੈਂ ਕੀ ਲਿਖਿਆ ਦੋਸਤਾਂ ਨੇ, ਵੀ ਕੀ ਉਹ ਮੈਨੂੰ ਪੁੱਛਣਾ ਚਾਹੁੰਦੇ ਆ, ਕੀ ਦੱਸਣਾ ਚਾਹੁੰਦੇ ਆ, ਹੈ ਨਾ। ਅਤੇ ਕਮੈਂਟ ਹੀ ਇੱਕ ਇਹੋ ਜਿਹਾ ਜ਼ਰੀਆ ਹੁੰਦਾ ਜਿਹਦੇ ਕਰਕੇ ਆਪਾਂ ਨੂੰ ਪਤਾ ਲੱਗਦਾ ਰਹਿੰਦਾ। ਸੋ ਪਲੀਜ਼ ਦੁਬਾਰਾ ਫੇਰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਨਾਲ ਦੀ ਨਾਲ ਆਪਾਂ ਕਰਦੇ ਹਾਂ ਆਪਣੇ ਅੱਜ ਦੇ ਵਲੋਗ the and. ਅਤੇ ਉਮੀਦ ਕਰਦੀ ਹਾਂ ਵਧੀਆ ਲੱਗਿਆ ਹੋਊਗਾ, ਅਤੇ ਮਿਲਦੇ ਹਾਂ ਇੱਕ ਸੋਹਣੇ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।